ਤੇ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਬਰਸਾਤ ਤੋਂ ਬਾਅਦ ਮੌਸਮ ਸੁਹਾਵਣਾ ਹੋ ਗਿਆ ਹੈ। ਲੁਧਿਆਣਾ ਦੇ ਵਿੱਚ ਵੀ ਬੱਦਲਵਾਈ ਅਤੇ ਬਰਸਾਤ ਤੋਂ ਬਾਅਦ ਮੌਸਮ ਸੁਹਾਵਣਾ ਹੋ ਚੁੱਕਿਆ ਹੈ। ਲੁਧਿਆਣਾ ਦੇ ਵਿੱਚ ਸਵੇਰ ਤੋਂ ਹੀ ਬਰਸਾਤ ਹੋ ਰਹੀ ਹੈ। ਦੱਸਦੇ ਕਿ ਮੌਸਮ ਵਿਭਾਗ ਦੇ ਵੱਲੋਂ ਕਈ ਜ਼ਿਲ੍ਹਿਆਂ ਦੇ ਵਿੱਚ yellow alert ਜਾਰੀ ਕੀਤਾ ਗਿਆ ਹੈ।
ਲੁਧਿਆਣਾ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਹੈ ਔਰ ਇੱਥੇ ਲਗਾਤਾਰ ਜਿਹੜੀ ਹੈ ਸਵੇਰ ਤੋਂ ਬਾਰਿਸ਼ ਹੋ ਰਹੀ ਹੈ। ਹਾਲਾਂਕਿ ਹਲਕੀ ਬਰਸਾਤ ਹੈ, ਲੇਕਿਨ ਬਰਸਾਤ ਜਿਹੜੀ ਹੈ ਲਗਾਤਾਰ ਜਾਰੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਵੀ ਗੱਡੀਆਂ ਜਾ ਰਹੀਆਂ ਨੇ, ਸਭ ਦੇ ਵਾਈਪਰ ਚੱਲ ਰਹੇ ਨੇ ਔਰ ਵਿੰਡਸ਼ੀਲਡ ਦੇ ਵਾਈਪਰ ਜਿਹੜੇ ਨੇ ਲਗਾਤਾਰ ਚਲਾਏ ਜਾ ਰਹੇ ਨੇ ਔਰ ਟੂ ਵੀਲਰਸ ਦੇ ਜਿਹੜੇ ਸਵਾਰ ਨੇ, ਦੋ ਪਹੀਆ ਵਾਹਨ ਦੇ ਜਿਹੜੇ ਲੋਕ ਜਾ ਰਹੇ ਨੇ, ਉਹਨਾਂ ਵੱਲੋਂ ਵੀ ਜਿਹੜੀਆਂ ਨੇ ਆਪਣੇ ਸੂਟ ਜਿਹੜੇ ਨੇ ਉਹ ਪਾਏ ਗਏ ਨੇ, ਆਪਣੇ ਆਪ ਨੂੰ ਢੱਕ ਕੇ ਚਲਾ ਰਹੇ ਨੇ। ਰਫਤਾਰ ਜ਼ਰੂਰ ਕਿਤੇ ਨਾ ਕਿਤੇ ਧੀਮੀ ਹੋਈ ਹੈ, ਹਲਕੀ ਹੋਈ ਹੈ, ਲੇਕਿਨ ਇਸ ਬਰਸਾਤ ਨੇ ਜਿਹੜਾ ਮੌਸਮ ਦਾ ਮਿਜ਼ਾਜ ਜ਼ਰੂਰ ਬਦਲ ਦਿੱਤਾ ਹੈ। ਔਰ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਲਗਾਤਾਰ 8 ਸ਼ਹਿਰਾਂ ਦੇ ਵਿੱਚ yellow alert ਜਿਹੜਾ ਜਾਰੀ ਕੀਤਾ ਗਿਆ ਹੈਗਾ ਮੌਸਮ ਵਿਭਾਗ ਵੱਲੋਂ। ਔਰ ਇਸ ਬਦਲਦੇ ਮੌਸਮ ਦੇ ਨਾਲ ਤੁਸੀਂ ਜਿਸ ਤਰ੍ਹਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸੜਕਾਂ ਜਿਹੜੀਆਂ ਨੇ ਗਿੱਲੀਆਂ ਹੋ ਚੁੱਕੀਆਂ ਨੇ ਔਰ ਆਵਾਜਾਈ ਦੀ ਰਫ਼ਤਾਰ ਧੀਮੀ ਹੋਈ ਹੈ। ਗੱਡੀਆਂ ਦੇ ਵਾਈਪਰ ਜਿਹੜੇ ਨੇ ਉਹ ਚੱਲਣੇ ਸ਼ੁਰੂ ਹੋ ਗਏ ਨੇ। ਲੋਕ ਭਿੱਜਦੇ ਹੋਏ ਇੱਥੇ ਆਪਣੇ ਜਿਹੜੇ ਨੇ ਸਫ਼ਰ ਕਰ ਰਹੇ ਨੇ ਔਰ ਸਕੂਟਰ ਮੋਟਰਸਾਈਕਲ ਵਾਲਿਆਂ ਨੂੰ ਜਿਹੜੀ ਹੈ ਜ਼ਿਆਦਾ ਦਿੱਕਤ ਆ ਰਹੀ ਹੈ, ਲੇਕਿਨ ਬਦਲੇ ਹੋਏ ਮੌਸਮ ਦੇ ਨਾਲ ਜਿਹੜਾ ਕਿਤੇ ਨਾ ਕਿਤੇ ਥੋੜੀ ਬਹੁਤ ਰਾਹਤ ਜ਼ਰੂਰ ਮਿਲੇਗੀ। ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਲੋਕਾਂ ਨੂੰ ਜਿਹੜਾ ਗਲਾ ਖਰਾਬ, ਖਾਂਸੀ, ਛਾਤੀ ਜਾਮ ਔਰ ਬੁਖਾਰ ਵਰਗੀਆਂ ਬਿਮਾਰੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਸੀ, ਲੇਕਿਨ ਹੁਣ ਦੱਸਿਆ ਜਾ ਰਿਹਾ ਕਿ ਉਸ ਖੁਸ਼ਕ ਮੌਸਮ ਤੋਂ ਕਿਤੇ ਨਾ ਕਿਤੇ, ਪੋਲੂਸ਼ਨ ਤੋਂ ਕਿਤੇ ਨਾ ਕਿਤੇ ਜ਼ਰੂਰ ਰਾਹਤ ਮਿਲੇਗੀ ਔਰ ਇਸ ਬਰਸਾਤ ਦੇ ਨਾਲ ਜਿਹੜੀ ਹੈ ਉਸ ਬਿਮਾਰੀ ਤੋਂ ਜਿਹੜੀ ਹੈ ਰਾਹਤ ਮਿਲਦੀ ਹੋਈ ਨਜ਼ਰ ਆਏਗੀ। ਔਰ ਗੱਲ ਕਰੀਏ ਸਰਦੀ ਦੀ ਤਾਂ ਜਿਹੜੀ ਗਰਮੀ ਮਹਿਸੂਸ ਕੀਤੀ ਜਾ ਰਹੀ ਸੀ, ਉਹਦੇ ਤੋਂ ਵੀ ਕਿਤੇ ਨਾ ਕਿਤੇ ਹੁਣ ਜਿਹੜੀ ਹੈ ਹਲਕੀ ਰਾਹਤ ਦੇਖਣ ਨੂੰ ਮਿਲੇਗੀ। ਲੁਧਿਆਣਾ ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ ਕਪੂਰ, India news.